ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਮੇਰੇ ਚੈਨਲ punjabi desi taste ਤੇ। ਅੱਜ ਆਪਾਂ ਬਣਾ ਰਹੇ ਹਾਂ ਹਰੀ ਮੂੰਗੀ ਦੀਆਂ ਬਹੁਤ ਹੀ ਵਧੀਆ ਪੌਸ਼ਟਿਕ ਤੇ ਪ੍ਰੋਟੀਨ ਭਰਪੂਰ ਪਿੰਨੀਆਂ, ਜਿਹਦੇ ਲਈ ਆਪਾਂ ਲਿਆ ਹੈਗਾ ਹਰੀ ਮੂੰਗੀ ਦਾ ਆਟਾ ਦੋ ਕਿਲੋ, ਸੌ ਗ੍ਰਾਮ ਆਪਾਂ ਲਈ ਹੈਗੀ ਹੈ ਕਿਸ਼ਮਿਸ਼ ਦਾਖਾ, ਦੋ ਚਮਚ ਮੈਂ ਲਏ ਨੇ ਅਜਵਾਇਣ ਦੇ, ਦੋ ਸੌ ਗ੍ਰਾਮ ਅਖਰੋਟ, ਸੌ ਗ੍ਰਾਮ ਮੈਂ ਲਏ ਨੇ ਚਾਰ ਗੂੰਦ, ਡੇਢ ਕੁ ਚਮਚ ਡੇਢ ਕੁ ਚਮਚ ਕਾਲੀ ਮਿਰਚ ਪਾਊਡਰ, ਸੌ ਗ੍ਰਾਮ ਖਸਖਸ, ਕਿਉਂਕਿ ਬਹੁਤ ਵਧੀਆ ਹੁੰਦੀ ਸਿਰ ਦੁਖਦੇ ਤੋਂ, ਨਜ਼ਲੇ ਤੋਂ, ਸਿਆਲਾਂ 'ਚ ਬਹੁਤ ਵਧੀਆ ਇਹ, ਠੰਡ 'ਚ। ਆਪਾਂ ਲਏ ਨੇ ਆਹ ਦੋ ਸੌ ਗ੍ਰਾਮ ਕਾਜੂ ਤੇ ਇੱਕ ਅੱਧੀ ਮਤਲਬ ਖੋਪੇ ਦੀ ਆਹ ਠੂਠੀ, ਇਹ ਆਪਾਂ ਕੱਦੂਕਸ਼ ਕਰਾਂਗੇ। ਦੋ ਸੌ ਗ੍ਰਾਮ ਆਪਾਂ ਲਏ ਨੇ ਚਾਰ ਮਗਜ, ਦੋ ਸੌ ਗ੍ਰਾਮ ਆਪਾਂ ਲਿਆ ਹੈ ਆਲਮੰਡ ਦਾ, ਇਹ ਬਦਾਮਾਂ ਦਾ ਜਿਹੜਾ ਚੂਰਾ, ਮਤਲਬ ਕੱਟੇ ਹੋਏ ਬਰੀਕ ਬਰੀਕ ਪੀਸਾਂ 'ਚ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਤਲ ਕੇ ਇਹਨਾਂ ਨੂੰ ਮਿਕਸੀ 'ਚ ਗ੍ਰਾਈਂਡ ਕਰਾਂਗੇ ਤੇ ਆਪਾਂ ਚਲੋ ਬਣਾਉਣੀਆਂ ਸ਼ੁਰੂ ਕਰਦੇ ਹਾਂ ਹਰੀ ਮੂੰਗੀ ਦੀਆਂ ਪਿੰਨੀਆਂ। ਡੇਢ ਚਮਚ ਆਪਾਂ ਲਿਆ ਸੁੰਡ ਪਾਊਡਰ, ਕਿਉਂਕਿ ਸਿਆਲਾਂ 'ਚ ਠੰਡ ਤੋਂ ਜੋੜਾਂ ਲਈ, ਪਿੱਠ ਦੁਖਦੀ, ਆਪਣਾ ਢੂਹੀ ਦੁਖਦੀ, ਕੁਛ ਵੀ ਦੁਖਦਾ ਹੋਵੇ ਤਾਂ ਇਹਦੇ ਲਈ ਵਧੀਆ ਹੁੰਦਾ ਹੈ। ਇਹ ਮੈਂ ਲਿਆ ਡੇਢ ਚਮਚ ਸੁੰਡ ਪਾਊਡਰ ਤੇ ਸੌ ਗ੍ਰਾਮ ਲਏ ਨੇ ਮੈਂ ਫੁੱਲ ਮਖਾਣੇ। ਇਹ ਬਹੁਤ ਵਧੀਆ ਹੁੰਦੇ ਨੇ ਆਪਣੀ ਸਿਹਤ ਲਈ ਤੇ ਤੁਹਾਨੂੰ ਹਰ ਇੱਕ ਪੰਜੀਰੀ ਜਾਂ ਪਿੰਨੀਆਂ 'ਚ ਜ਼ਰੂਰ ਪਾਉਣੇ ਚਾਹੀਦੇ ਨੇ। ਸੌ ਗ੍ਰਾਮ ਫੁੱਲ ਮਖਾਣੇ। ਇਹ ਮੈਂ ਲਿਆ ਜੀ ਅੱਠ ਸੌ ਗ੍ਰਾਮ ਦੇਸੀ ਘਿਓ, ਇਹ ਮੈਂ ਆਪੇ ਬਣਾਇਆ ਘਰੇ। ਸਾਢੇ ਅੱਠ ਨੌ ਸੌ ਗ੍ਰਾਮ ਹੈ, ਆਪਾਂ ਜਿੰਨਾ ਕੁ ਵਰਤਿਆ, ਮਤਲਬ ਘਿਓ ਜਿੰਨਾ ਕੁ ਵਰਤਿਆ ਜਾਊਗਾ ਆਟਾ ਭੁੰਨਣ ਲਈ ਦਾਲ ਦਾ, ਉਨਾ ਕੁ ਆਪਾਂ ਵਰਤ ਲਾਂਗੇ। ਐਸਟੀਮੇਟ ਨਾਲ ਮੇਰਾ ਖਿਆਲ ਹੈ ਪਾਈਆ ਕੁ ਪਊਗਾ, ਉਹ ਆਪਾਂ ਪਾ ਦਾਂਗੇ ਤਿੰਨ ਸੌ ਗ੍ਰਾਮ ਤੱਕ। ਆਪਾਂ ਹੁਣ ਗੈਸ ਤੇ ਰੱਖ ਲਈ ਕੜਾਹੀ, ਇਹਦੇ 'ਚ ਪਾਉਂਦੇ ਹਾਂ ਘਿਓ ਤੇ ਫਿਰ ਆਪਾਂ ਆਟਾ ਭੁੰਨਦੇ ਹਾਂ। ਪਹਿਲਾਂ ਆਪਾਂ ਇੰਨਾ ਕੁ ਘਿਓ ਪਾ ਕੇ ਦੇਖਦੇ ਹਾਂ, ਫਿਰ ਆਟੇ ਭੁੰਨ ਭੁੰਨਦੇ ਹਾਂ, ਫਿਰ ਦੇਖਦੇ ਜੇ ਘੱਟ ਹੋਇਆ ਦੁਬਾਰੇ ਪਾ ਲਾਂਗੇ। ਇਹ ਘਿਓ ਹੁਣ ਸਾਰਾ ਹੀ ਪੈ ਜਾਣਾ ਕਿਉਂਕਿ ਆਪਣਾ ਆਟਾ ਹੈਗਾ ਜ਼ਿਆਦਾ ਤੇ ਆਪਾਂ ਅੱਠ ਸੌ ਗ੍ਰਾਮ ਹੀ ਘਿਓ ਪਾ ਦੇਣਾ ਇਹਦੇ 'ਚ। ਆਪਾਂ ਭੁੰਨਦੇ ਹਾਂ ਆਟਾ, ਇਹਨੂੰ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲਈਏ, ਗੱਠਾਂ ਗੁੱਠਾਂ ਨਾ ਬਣਨ।
ਆਪਣਾ ਇਹ ਦੇਖੋ ਹੁਣ ਆਟਾ ਇਹ 'ਚ ਮੈਂ ਘਿਓ 'ਚ ਮਿਕਸ ਕਰਦੀ ਹਾਂ। ਦੋ ਕਿਲੋ ਆਪਣਾ ਮੂੰਗੀ ਦਾ ਆਟਾ ਸੀਗਾ ਤੇ ਦੋ ਕਿਲੋ ਹੀ ਆਪਣਾ ਘਿਓ ਪੈ ਗਿਆ ਇਹਦੇ 'ਚ। ਤੇ ਇਹਨੂੰ ਹੁਣ ਆਪਾਂ ਹਿਲਾਉਂਦੇ ਰਹਿਣਾ, ਚੰਗੀ ਤਰ੍ਹਾਂ ਭੁੰਨਣਾ ਹੈ ਕਿਉਂਕਿ ਹੇਠਾਂ ਨਾ ਲੱਗੇ ਆਟਾ ਤੇ ਨਾਲ ਮੂੰਗੀ ਕੱਚੀ ਨਾ ਰਹੇ, ਕਿਉਂਕਿ ਆਟਾ ਕੱਚਾ ਨਾ ਰਹੇ ਉਹਦਾ, ਹਨਾ। ਤੇ ਇਹਨੂੰ ਆਪਾਂ ਚੰਗੇ ਤਰੀਕੇ ਭੁੰਨਣਾ ਤੇ ਹੇਠਾਂ ਵੀ ਨਹੀਂ ਲੱਗਣ ਦੇਣਾ। ਚਲੋ ਹੁਣ ਆਪਾਂ ਇਹਨੂੰ ਭੁੰਨਦੇ ਹਾਂ। ਇਹ ਆਪਾਂ ਮੀਡੀਅਮ ਫਲੇਮ ਤੇ ਹੀ ਭੁੰਨਣੀ ਹੈ, ਕਿਉਂਕਿ ਨਹੀਂ ਤਾਂ ਫਿਰ ਮੀਡੀਅਮ ਫਲੇਮ ਤੇ ਭੁੰਨਣਾ, ਨਹੀਂ ਤਾਂ ਫਿਰ ਹੇਠਾਂ ਲੱਗੂਗੀ। ਤੇ ਆਟਾ ਜਿਹੜਾ ਹੈਗਾ ਦੇਖੋ ਘਿਓ ਛੱਡੂਗਾ ਐਂਡ ਤੇ, ਤੇ ਇਹਦਾ ਕਲਰ ਵੀ ਚੇਂਜ ਹੋਊਗਾ, ਬਿਲਕੁਲ ਗ੍ਰੀਨ ਤੋਂ ਥੋੜ੍ਹਾ ਥੋੜ੍ਹਾ ਇਹਦਾ ਬਰਾਊਨ ਤੇ ਹੋਣ ਲੱਗ ਜਾਣਾ ਜਦੋਂ ਇਹ ਭੁੰਨਿਆ ਗਿਆ ਚੰਗੇ ਤਰੀਕੇ। ਬਸ ਇਹੀ ਹੈ ਵੀ ਆਪਾਂ ਮੂੰਗੀ ਚੰਗੇ ਤਰੀਕੇ ਭੁੰਨਣੀ ਹੈ, ਇਹਦਾ ਜਿਹੜਾ ਆਟਾ ਹੈ ਮੂੰਗੀ ਦਾ। ਤੇ ਵੈਸੇ ਹੁਣ ਥੋੜ੍ਹਾ ਥੋੜ੍ਹਾ ਚੇਂਜ ਹੋ ਰਿਹਾ ਤੇ ਦੇਖੋ ਘਿਓ ਵੀ ਛੱਡ ਰਿਹਾ ਇੱਧਰ ਸਾਈਡਾਂ ਤੇ, ਪਰ ਆਪਾਂ ਇਹਨੂੰ ਹੋਰ ਭੁੰਨਾਂਗੇ ਕਿਉਂਕਿ ਕੱਚੀ ਨਹੀਂ ਰਹਿਣੀ ਚਾਹੀਦੀ। ਇਹ ਆਪਾਂ ਇੱਧਰ ਰੱਖ ਲਿਆ ਫਰਾਈ ਪੈਨ, ਇਹਦੇ 'ਚ ਆਪਾਂ ਹੁਣ ਸਮਾਨ ਜਿਹੜਾ ਥੋੜ੍ਹਾ ਥੋੜ੍ਹਾ ਡਰਾਈ ਫਰੂਟ ਹੈ ਉਹ ਭੁੰਨਦੇ ਹਾਂ, ਥੋੜ੍ਹਾ ਥੋੜ੍ਹਾ ਤਲਦੇ ਹਾਂ ਤੇ ਫਿਰ ਉਹਨੂੰ ਆਪਾਂ ਮਿਕਸੀ 'ਚ ਪੀਸ ਲਾਂਗੇ। ਆਪਾਂ ਪਹਿਲਾਂ ਇਹਦੇ 'ਚ ਪਾਉਂਦੇ ਹਾਂ ਅਖਰੋਟ ਦੀ ਗਿਰੀ, ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲੈਂਦੇ ਹਾਂ, ਬਸ ਥੋੜ੍ਹਾ ਜਿਹਾ ਭੁੰਨਣਾ ਆਪਾਂ ਇਹਨੂੰ। ਇਹ ਹੋ ਗਏ, ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ। ਇਹ ਆਪਾਂ ਰੋਸਟ ਕਰ ਲਏ ਬਸ ਹੁਣ ਥੋੜ੍ਹੇ ਜਿਹੇ ਘਿਓ 'ਚ, ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਹੁਣ ਆਪਾਂ ਐਸੇ ਤਰੀਕੇ ਕਾਜੂ ਥੋੜ੍ਹੇ ਜਿਹੇ ਕਰ ਲੈਣੇ ਆ ਰੋਸਟ, ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਵਾ ਲੈਣਾ। ਆਈ ਹੋ ਗਏ, ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ। ਹੁਣ ਆਪਾਂ ਕਰਦੇ ਹਾਂ ਇਹ ਗੂੰਦ ਚੰਗੇ ਤਰ੍ਹਾਂ ਭੁੰਨਣੀ ਹੈ ਇਹ, ਆਪਾਂ ਜੇ ਚੰਗੇ ਤਰੀਕੇ ਐਨ ਖਿੱਲ ਜੀ ਇਹਦੀ ਬਣ ਕੇ ਭੁੰਨੀ ਜਾਊਗੀ, ਫਿਰ ਆਪਾਂ ਇਹਨੂੰ ਵਧੀਆ ਦਾ ਮਰੀਮ ਪਾਊਡਰ ਬਣੂਗਾ ਕੁੱਟ ਕੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਇਹ ਆਪਣੀ ਗੂੰਦ ਵੀ ਭੁੰਨੀ ਗਈ, ਹੁਣ ਆਪਾਂ ਇਹਨੂੰ ਕੱਢ ਲਈਏ। ਫੁੱਲ ਮਖਾਣੇ ਜਿਹੜੇ ਇਹ ਬਿਲਕੁਲ ਡਰਾਈ ਰੋਸਟ ਜਿਹੇ ਕਰਾਂਗੇ, ਜਦੋਂ ਤੱਕ ਇਹ ਇਹਨਾਂ ਦੀ ਮਤਲਬ ਕ੍ਰਿਸਪੀ ਜਿਹੇ ਹੋ ਜਾਂਦੇ ਨੇ, ਫਿਰ ਇਹ ਵਧੀਆ ਫੁੱਟ ਜਾਂਦੇ ਨੇ ਤੇ ਵਧੀਆ ਇਹਨਾਂ ਦਾ ਪਾਊਡਰ ਬਣ ਜਾਂਦਾ। ਇਹਨਾਂ ਨੂੰ ਆਪਾਂ ਬਾਹਲੇ ਘਿਓ 'ਚ ਨਹੀਂ ਭੁੰਨਣਾ ਹੈਗਾ, ਇਸ ਤਰ੍ਹਾਂ ਆਪਾਂ ਡਰਾਈ ਜਿਹੇ ਰੋਸਟ ਕਰ ਲੈਣਾ ਬਸ।
ਇਹ ਆਪਣੇ ਭੁੰਨੇ ਗਏ ਬਹੁਤ ਵਧੀਆ। ਬਸ ਹੁਣ ਆਪਾਂ ਇਹਨੂੰ ਉਹ ਕਰ ਲੈਣਾ, ਪੀਸ ਲੈਣਾ। ਦੇਖੋ ਕਿੰਨੇ ਵਧੀਆ ਫੁੱਟਣ ਲੱਗ ਗਏ। ਆਟਾ ਆਪਣਾ ਭੁੰਨਿਆ ਗਿਆ ਬਹੁਤ ਵਧੀਆ ਤਰੀਕੇ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਸਮਾਨ। ਬਹੁਤ ਵਧੀਆ ਭੁੰਨਿਆ ਗਿਆ, ਫੁੱਲ ਗਿਆ ਆਟਾ ਤੇ ਘਿਓ ਵੀ ਛੱਡ ਰਿਹਾ। ਹੁਣ ਆਪਾਂ ਇਹਦੇ 'ਚ ਸਮਾਨ ਪਾ ਦਿੰਦੇ ਹਾਂ ਸਾਰਾ। ਆਹ ਆਪਾਂ ਜਿਹੜੇ ਜਿਵੇਂ ਇਹ 'ਚ ਖਾਸ ਖਾਸ ਹਨਾ ਨਾਰੀਅਲ, ਚਾਰ ਮਗਜ ਤੇ ਜਿਹੜਾ ਆਹ ਬਦਾਮਾਂ ਦਾ ਹੈਗੇ ਬਰੀਕ ਪੀਸੇ ਕੱਟੇ ਹੋਏ, ਇਹ ਆਪਾਂ ਹੁਣ ਵਿੱਚ ਪਾ ਦਿੰਦੇ ਹਾਂ। ਪਹਿਲਾਂ ਇਹ ਆਪਾਂ ਨੂੰ ਪੀਸਣ ਦੀ ਉਹਦੇ 'ਚ ਲੋੜ ਨਹੀਂ ਸੀਗੀ। ਇਹ ਗਰਮ ਹੈ, ਇਹਦੇ 'ਚ ਸਾਰਾ ਕੁਛ ਐਨ ਵਧੀਆ ਰਲ ਜੂਗਾ ਗਰਮ 'ਚ, ਇਹ ਨਾਲੇ ਪੱਕ ਜੂਗਾ, ਇਹਨਾਂ ਨੂੰ ਸੇਕ ਲੱਗ ਜੂਗਾ। ਗੈਸ ਆਪਣਾ ਮੀਡੀਅਮ ਹੈ। ਆਪਾਂ ਜਿਹੜਾ ਦੂਜਾ ਸਮਾਨ ਪੀਸਿਆ ਉਹ ਪਾ ਦਿੰਦੇ ਹਾਂ, ਫੁੱਲ ਮਖਾਣੇ, ਕਾਜੂ ਵਗੈਰਾ ਜਿਹੜਾ ਸਾਰਾ ਸੀਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਇਹਦੇ 'ਚ ਪਾ ਦਿੰਦੇ ਹੁਣ ਕਾਲੀ ਮਿਰਚ ਪਾਊਡਰ, ਨਾਲ ਹੀ ਜਵੈਣ, ਕਿਉਂਕਿ ਸੇਕ ਨਾਲ ਇਹਨਾਂ ਨੇ ਭੁੰਨੇ ਜਾਣਾ। ਹੁਣ ਆਟਾ ਆਪਣਾ ਗਰਮ ਹੈ ਸਮਾਨ ਸਾਰਾ, ਤੇ ਸੁੰਡ ਪਾਊਡਰ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਹਨਾਂ ਨੂੰ ਮਿਕਸ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਕਿਉਂਕਿ ਚੰਗੀ ਤਰੀਕੇ ਮਿਕਸ ਕਰਾਂਗੇ ਆਪਾਂ।
ਜਿਹੜੇ ਆਪਾਂ ਇਸ ਕਾਲੀ ਮਿਰਚ, ਸੁੰਢ ਵਗੈਰਾ ਪਾਈ, ਉਹਦੀ ਖੁਸ਼ਬੂ ਬਹੁਤ ਸੋਹਣੀ ਹੁੰਦੀ ਹੈ, ਭੁੰਨੀ ਵੀ ਜਾਂਦੀ ਹੈ ਨਾਲ ਦੀ ਨਾਲ। ਤੇ ਆਪਾਂ ਇਹਦੇ 'ਚ ਪਾਉਂਦੇ ਆ ਹੁਣ ਆਹ ਬੂਰਾ ਖੰਡ, ਗਰਮ ਗਰਮ 'ਚ ਪਾ ਦੇਣੀ ਆਪਾਂ ਨੇ ਇਹ। ਇਹ ਮੈਂ ਅੱਧਾ ਕੁ ਕਿੱਲੋ ਤੇ ਉੱਪਰ ਹੀ ਪਾਈ ਆ, ਤੁਸੀਂ ਸਵਾਦ ਅਨੁਸਾਰ ਪਾ ਲਓ ਆਪਦੇ, ਜਿੰਨਾ ਕੁ ਤੁਸੀਂ ਮਿੱਠਾ ਖਾਂਦੇ ਹੋ। ਇਹਨਾਂ ਸਾਰਿਆਂ ਨੂੰ ਮੈਂ ਚੰਗੇ ਤਰੀਕੇ ਮਿਕਸ ਕਰਦੇ ਹਾਂ। ਹੁਣ ਆਪਾਂ ਇਹ ਪਿੰਨੀਆਂ ਵੱਟ ਲੈਣੀਆਂ, ਬਹੁਤ ਵਧੀਆ ਵੱਟ ਹੋ ਰਹੀਆਂ ਨੇ ਇਹ ਪਿੰਨੀਆਂ, ਤੇ ਇਹ ਹਰ ਕੋਈ ਮਤਲਬ ਖਾ ਸਕਦਾ ਹੈ। ਇਹ 'ਚ ਕੈਲਸ਼ੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ, ਫਾਈਬਰ ਬਹੁਤ ਭਰਪੂਰ ਮਾਤਰਾ 'ਚ ਹੈ ਤੇ ਆਪਣੀਆਂ ਪਿੰਨੀਆਂ ਤਿਆਰ ਨੇ। Thank you so ਮੱਚ ਮੇਰਾ ਵੀਡੀਓ ਦੇਖਣ ਲਈ। ਪਲੀਜ਼ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਫਿਰ ਮੇਰਾ ਹੌਸਲਾ ਬਣੂਗਾ, ਮਤਲਬ ਮੇਰੇ ਜਦੋਂ ਸਬਸਕ੍ਰਾਈਬਰ ਜੁੜਨਗੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਲੀਜ਼ ਤੁਸੀਂ ਕਮੈਂਟ ਕਰਕੇ ਵੀ ਦੱਸਿਆ ਕਰੋ। Thank you so much.